ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕਿਵੇਂ ਹੋ? ਠੀਕ ਠਾਕ ਹੋ ਸਾਰੇ? ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਠੀਕ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਤੇ ਜਿਹੜਾ ਅੱਜ ਆਪਾਂ ਮੇਨ ਟੌਪਿਕ ਰੱਖਾਂਗੇ, ਉਹ ਰੱਖਾਂਗੇ ਵੀ ਖੁਸ਼ ਰਹੋ, ਹਰ ਹਾਲ 'ਚ ਖੁਸ਼ ਰਹੋ। ਉਹਦਾ ਕਾਰਨ ਇਹ ਹੁੰਦਾ ਵੀ ਆਪਾਂ ਕਹਿ ਦਿੰਦੇ ਹਾਂ ਵੀ ਖੁਸ਼ ਰਹਿਣਾ ਕਿਉਂ ਜ਼ਰੂਰੀ ਹੈ। ਖੁਸ਼ ਰਹਿਣਾ ਇਸ ਕਰਕੇ ਜ਼ਰੂਰੀ ਹੈ ਵੀ ਤੁਸੀਂ ਕਿੰਨੀ ਮਰਜ਼ੀ ਕੋਸ਼ਿਸ਼ ਕਰ ਲਓ, ਜੋ ਤੁਹਾਡੀ ਜ਼ਿੰਦਗੀ 'ਚ ਲਿਖਿਆ ਨਾ ਤੁਸੀਂ ਬਦਲ ਨਹੀਂ ਸਕਦੇ। ਤੁਸੀਂ ਨਾਰਾਜ਼ ਰਹੋ ਜਾਂ ਤੁਸੀਂ ਜੋ ਮਰਜ਼ੀ ਕਰੋ, ਉਹਨੂੰ ਤੁਸੀਂ ਬਦਲ ਨਹੀਂ ਸਕਦੇ। ਇਸ ਕਰਕੇ ਤੁਸੀਂ ਖੁਸ਼ ਰਹੋਗੇ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਪਰੇਸ਼ਾਨੀਆਂ ਵੀ ਘੱਟ ਜਾਣਗੀਆਂ। ਕਿਉਂਕਿ ਮੈਂ ਆਪਦੀ ਜ਼ਿੰਦਗੀ ਦਾ ਤਜਰਬਾ ਜਦੋਂ ਮੈਂ ਵਰਤਦੀ ਹਾਂ, ਮੈਂ ਤੁਹਾਨੂੰ ਉਹੀ ਦੱਸਦੀ ਹਾਂ, ਦੂਜਾ ਨਹੀਂ ਮੈਂ ਦੱਸਦੀ, ਨਾ ਸੁਣ ਸੁਣਾ ਕੇ ਦੱਸਦੀ ਹਾਂ, ਨਾ ਕੋਈ ਮੈਂ ਕਹਾਣੀਆਂ ਸੁਣ ਕੇ ਦੱਸਦੀ ਹਾਂ, ਤੁਹਾਨੂੰ ਉਹ ਦੱਸਦੀ ਹਾਂ ਜੋ ਆਪਣੀ ਰੀਅਲ ਜ਼ਿੰਦਗੀ ਦੇ ਵਿੱਚ ਹੋਇਆ ਹੁੰਦਾ। ਮੇਰਾ ਮੇਨ ਮਕਸਦ ਇਹੀ ਹੈ ਤੁਹਾਨੂੰ ਦੱਸਣਾ ਵੀ ਹਰ ਹਾਲ 'ਚ ਖੁਸ਼ ਰਹੋ। ਉਹਦਾ ਕਾਰਨ ਮੈਂ ਤੁਹਾਨੂੰ ਸਮਝਾਉਣੀ ਹੈ। ਦੇਖ, ਹਰ ਇੱਕ ਇਨਸਾਨ ਇੱਥੇ, ਕਿਸੇ ਮਰਜ਼ੀ ਇਨਸਾਨ ਨੂੰ ਪੁੱਛ ਲਓ, ਠੀਕ ਆ, ਕੋਈ ਤੁਹਾਡੇ ਨਾਲ ਦੁੱਖ ਸ਼ੇਅਰ ਨਹੀਂ ਕਰੂਗਾ। ਹਰ ਇੱਕ ਇਨਸਾਨ ਇੱਥੇ ਕਹਿੰਦਾ ਵੀ ਮੈਂ ਔਖਾ ਮੈਂ ਔਖਾ। ਕਿਸੇ ਨੂੰ ਪੁੱਛ ਲਓ, ਕਿਸੇ ਦੇ ਹੱਸਦੇ ਚਿਹਰੇ ਦੇ ਪਿੱਛੇ ਨਾ ਇਹ ਨਾ ਸੋਚਿਆ ਕਰੋ ਵੀ ਇਹ ਬੰਦਾ ਬਾਹਲਾ ਸੌਖਾ ਹੈ, ਬਹੁਤ ਜ਼ਿਆਦਾ ਸੌਖਾ ਹੈ। ਤੁਹਾਨੂੰ ਨਹੀਂ ਪਤਾ ਵੀ ਉਹ ਬੰਦਾ ਕਿੰਨੇ ਦਰਦ ਲਈ ਫਿਰਦਾ ਹੁੰਦਾ। ਅਤੇ ਉਹ ਸਿਆਣਿਆਂ ਨੇ ਸੱਚ ਕਿਹਾ ਕਿ ਵੀ ਕਿਸੇ ਦੀ ਹਾਸੀ ਦੇ ਪਿੱਛੇ ਬਹੁਤ ਵੱਡੇ ਦਰਦ ਲੁਕੇ ਹੁੰਦੇ ਹੈ। ਅਤੇ ਇਹ ਨਾ ਸੋਚਿਆ ਕਰੋ ਵੀ ਅਸੀਂ ਦੁਖੀ ਹਾਂ ਅਤੇ ਦੁਨੀਆ ਸੌਖੀ ਹੈ। ਨਹੀਂ, ਮੈਂ ਕਹਿੰਦੀ ਹਾਂ ਜਿਹੜਾ ਦੁਨੀਆ 'ਤੇ ਆ ਗਿਆ, ਕਲਯੁਗੀ ਦੁਨੀਆ 'ਤੇ ਆ ਗਿਆ, ਕੋਈ ਵੀ ਸੌਖਾ ਨਹੀਂ ਹੈਗਾ ਗਾ। ਕਿਉਂਕਿ ਦੁਨੀਆ ਦੀ ਰੀਤ ਹੀ ਇਹੋ ਜਿਹੀ ਹੈ। ਕੋਈ ਕਿਸੇ ਪੱਖੋਂ ਦੁਖੀ ਹੈ, ਕੋਈ ਕਿਸੇ ਪੱਖੋਂ ਦੁਖੀ ਹੈ। ਕੋਈ ਤਾਂ ਦੇਖ ਪੁੱਤ ਪਾਉਣ ਦੇ ਚੱਕਰ 'ਚ ਦੁਖੀ ਹੈ, ਮੈਨੂੰ ਪੁੱਤ ਮਿਲ ਜੇ, ਠੀਕ ਹੈ। ਕੋਈ ਇਹ ਸੋਚਦਾ ਵਿਚਾਰਾ ਵੀ ਮੈਨੂੰ ਧੀ ਹੋਈ ਮਿਲ ਜੇ, ਮੇਰੇ ਘਰੇ ਬੱਚਾ ਆ ਜੇ। ਅਤੇ ਕੋਈ ਬੱਚਿਆਂ ਨੂੰ ਜੰਮ ਕੇ ਵੀ ਇਹ ਕਹਿ ਰਿਹਾ ਵੀ ਇਹਤੋਂ ਤਾਂ ਮੇਰੇ ਔਲਾਦ ਹੁੰਦੀ ਨਾ, ਕਿਉਂਕਿ ਜਿਹੜੇ ਬੱਚੇ ਮਾਂ ਪਿਓ ਨੂੰ ਤੰਗ ਕਰਦੇ ਆ, ਵੀ ਨਜਾਇਜ਼ ਮਾਂ ਪਿਓ ਦਾ ਫਾਇਦਾ ਚੱਕਦੇ ਆ, ਅਤੇ ਉਹ ਮਾਂ ਪਿਓ ਵਿਚਾਰੇ ਅੱਕੇ ਵੀ ਕਹਿੰਦੇ ਵੀ ਰੱਬਾ ਸਾਨੂੰ ਔਲਾਦ ਨਾ ਦਿੰਦਾ, ਅਸੀਂ ਤਾਂ ਬੇਔਲਾਦੇ ਚੰਗੇ ਸੀ। ਦੇਖੋ, ਇਹ ਸੌਖੀ ਕਿਹੜੀ ਹੈ ਦੁਨੀਆ ਇੱਥੇ, ਤੁਹਾਨੂੰ ਆਪ ਨੂੰ ਪਤਾ ਹੈ। ਅਤੇ ਬਾਕੀ ਤੁਹਾਨੂੰ ਮੈਂ ਦੱਸਦੀ ਹਾਂ ਵੀ ਜੇ ਤੁਸੀਂ ਦੁੱਖਾਂ ਦਾ ਮੁਕਾਬਲਾ ਪੂਰਾ ਡਟ ਕੇ ਕਰੋਗੇ ਨਾ, ਤਾਂ ਦੁੱਖ ਵੀ ਤੁਹਾਡੇ ਤੋਂ ਡਰਨ ਲੱਗ ਜਾਂਦੇ ਆ। ਜੇ ਤੁਸੀਂ ਦੁੱਖ ਨੂੰ ਜ਼ਿੰਦਗੀ 'ਚ ਆਉਣ ਦਿਓਗੇ ਤਾਂ ਫਿਰ ਉਹ ਵਾਰ-ਵਾਰ ਆਉਣਗੇ, ਠੀਕ ਹੈ। ਵਾਰ-ਵਾਰ ਤੁਹਾਨੂੰ ਲੋਕ ਤੰਗ ਵੀ ਕਰਨਗੇ, ਇਹ ਚੀਜ਼ ਦਾ ਫਾਇਦਾ ਵੀ ਚੱਕਣਗੇ ਵੀ ਇਹ ਬੰਦਾ ਇਹ ਚੀਜ਼ ਝੱਲਦਾ ਨਹੀਂ। ਪਹਿਲਾਂ ਮੇਰੇ 'ਚ ਹੁੰਦੀਆਂ ਸੀ ਗੱਲਾਂ ਵੀ ਮੈਨੂੰ ਕੋਈ ਕੁਛ ਵੀ ਕਹਿ ਦਿੰਦਾ, ਮੇਰੇ ਦਿਲ 'ਤੇ ਲੱਗ ਜਾਣੀ ਗੱਲ। ਮੈਨੂੰ ਪਹਿਲਾਂ ਜਾਂ ਤਾਂ ਗੁੱਸਾ ਚੜ੍ਹੀ ਜਾਂਦਾ ਅਤੇ ਜਾਂ ਮੈਨੂੰ ਰੋਣ ਚੜ੍ਹੀ ਜਾਂਦਾ ਵੀ ਇਹ ਬੰਦੇ ਨੇ ਮੈਨੂੰ ਇਹ ਗੱਲ ਕਿਉਂ ਕਹੀ। ਇਹ ਦੁਨੀਆਂਦਾਰੀ ਹੈ, ਦੁਨੀਆ ਨੂੰ ਆਪਾਂ ਜਿੱਤ ਨਹੀਂ ਸਕਦੇ। ਇੱਥੇ ਵੱਡੇ ਵੱਡੇ ਤੁਰ ਗਏ, ਉਹ ਨਹੀਂ ਜਿੱਤ ਸਕੇ ਅਤੇ ਆਪਾਂ ਤਾਂ ਕੁਛ ਵੀ ਨਹੀਂ, ਕੁਛ ਵੀ ਨਹੀਂ ਇੱਥੇ। ਇਹ ਮੁਸੀਬਤਾਂ ਤਾਂ ਗੁਰੂਆਂ ਪੀਰਾਂ ਨੇ ਵੀ ਸਹੀਆਂ ਅਤੇ ਆਪਾਂ ਕੀ ਚੀਜ਼ ਆ। ਵੀ ਲੋਕ ਤਾਨੇ ਮਿਹਣੇ ਤਾਂ ਹਰ ਇੱਕ ਨੂੰ ਹੀ ਮਾਰਦੇ ਆ ਇੱਥੇ, ਕਿਸੇ ਨੂੰ ਨਹੀਂ ਬਖਸ਼ਦੇ, ਇਹ ਦੁਨੀਆਂਦਾਰੀ ਹੈ। ਅਤੇ ਬਾਕੀ ਮੈਂ ਤੁਹਾਨੂੰ ਇਹ ਦੱਸਦੀ ਹਾਂ ਵੀ ਮੈਂ ਜੋ ਜ਼ਿੰਦਗੀ ਦਾ ਆਪਦਾ ਹੰਢਾਈਆਂ ਚੀਜ਼ਾਂ ਹੁੰਦੀਆਂ, ਮੈਂ ਤੁਹਾਡੇ ਨਾਲ ਉਹੀ ਸ਼ੇਅਰ ਕਰਦੀ ਹੁੰਦੀ ਹਾਂ। ਅਤੇ ਹੁਣ ਜੇ ਮੈਂ ਵੀਡੀਓ ਪਾ ਰਹੀ ਹਾਂ, ਇਹਦਾ ਮਤਲਬ ਇਹ ਨਹੀਂ ਵੀ ਮੈਂ ਕਹੂੰਗੀ ਵੀ ਸਾਰੇ ਲੋਕ ਮੈਨੂੰ ਕਹਿਣਗੇ ਵੀ ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਮੈਨੂੰ ਪਤਾ ਹੈ ਜਿਨ੍ਹਾਂ ਦੇ ਦਿਲ 'ਚ ਦਰਦ ਹੈ, ਜਿਨ੍ਹਾਂ ਨੇ ਦਰਦ ਹੰਢਾਏ ਆ, ਉਹ ਇਹ ਗੱਲ ਨੂੰ ਠੀਕ ਸਮਝਣਗੇ, ਅਤੇ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਅਤੇ ਜਾਂ ਉਹ ਨਹੀਂ ਗੋਲਦੇ ਕਿਸੇ ਚੀਜ਼ ਨੂੰ, ਤਾਂ ਉਹ ਆਖਣਗੇ ਆ ਗਏ ਵੱਡੇ ਗਿਆਨੀ, ਇਹ ਗਿਆਨ ਦਿੰਦੇ ਆ, ਠੀਕ ਆ। ਆਪਾਂ ਕਿਸੇ ਤੋਂ ਵਾਹ ਵਾਹ ਤਾਂ ਲੈਣੀ ਨਹੀਂ ਗੀ। ਇਹ ਸੋਚ ਕੇ ਤਾਂ ਮੈਂ ਵੀਡੀਓ ਨਹੀਂ ਪਾਉਂਦੀ ਵੀ ਕੋਈ ਮੇਰੀ ਵਾਹ ਵਾਹ ਕਰੇ। ਆਪਾਂ ਸੋਚਦੇ ਹਾਂ ਵੀ ਯਾਰ ਕੁਛ ਲੋਕ ਐਸੇ ਆ ਜਿਹੜੇ ਸਟਰੈਸ 'ਚ ਚੱਲ ਗਏ ਗੱਲਾਂ ਸੋਚ ਸੋਚ ਕੇ ਵੀ ਮੈਂ ਦੁਖੀ ਹਾਂ, ਸਾਰੀ ਦੁਨੀਆ ਸੌਖੀ ਹੈ। ਠੀਕ ਹੈ ਜੀ। ਜਦੋਂ ਆਪਾਂ ਗੁਲਾਬ ਦੇ ਫੁੱਲ ਬੰਨੀ ਝਾਕਦੇ ਹਾਂ ਨਾ, ਜਦੋਂ ਫੁੱਲ ਨੂੰ ਤਾਂ ਤੁਸੀਂ ਫੁੱਲ ਦੀ ਸੁੰਦਰਤਾ ਤਾਂ ਦੇਖ ਲੈਂਦੇ ਹੋ ਗੁਲਾਬ ਦੀ, ਵੀ ਕਿੰਨਾ ਸੋਹਣਾ ਫੁੱਲ ਆ, ਉਹਨੂੰ ਤੋੜਨ ਨੂੰ ਵੀ ਜੀਅ ਕਰਦਾ। ਪਰ ਜਿਹੜੇ ਉਹਦੇ ਨਿੱਕੇ ਨਿੱਕੇ ਕੰਡੇ ਚੁੱਭੇ ਹੁੰਦੇ ਨਾ ਟਾਹਣੀ 'ਤੇ, ਉਹ ਆਪਾਂ ਨੂੰ ਨਜ਼ਰ ਵੀ ਨਹੀਂ ਆਉਂਦੇ। ਜਦੋਂ ਆਪਾਂ ਫੁੱਲ ਨੂੰ ਹੱਥ ਪਾਉਂਦੇ ਹਾਂ ਨਾ, ਤੋੜਨ ਦੀ ਕੋਸ਼ਿਸ਼ ਕਰਦੇ ਹਾਂ, ਉਦੋਂ ਆਪਣੇ ਕੰਡੇ ਹੱਥਾਂ 'ਚ ਵੱਜਦੇ ਆ, ਫਿਰ ਪਤਾ ਲੱਗਦਾ ਵੀ ਫੁੱਲ ਦੇ ਨੀਚੇ ਕੰਡੇ ਵੀ ਆ। ਹਰ ਇੱਕ ਚੀਜ਼ ਦੇ ਨਾਲ ਕਿਸੇ ਨਾ ਕਿਸੇ ਚੀਜ਼ ਜੁੜੀ ਹੁੰਦੀ ਹੈ। ਜਿਵੇਂ ਦੁੱਖ ਹੈ ਜ਼ਿੰਦਗੀ 'ਚ ਤਾਂ ਸੁੱਖ ਵੀ ਹੋਣਗੇ। ਜੇ ਜ਼ਿੰਦਗੀ 'ਚ ਦੁੱਖ ਨਾ ਹੋਵੇ ਤਾਂ ਸੁੱਖ ਦਾ ਨਹੀਂ ਪਤਾ ਆਪਾਂ ਨੂੰ। ਜੇ ਆਪਣੀ ਜ਼ਿੰਦਗੀ 'ਚ ਸੁੱਖ ਹੀ ਰਹੂ ਇਕੱਲਾ ਤਾਂ ਫਿਰ ਦੁੱਖ ਦਾ ਪਤਾ ਨਹੀਂ। ਸੁੱਖ ਅਤੇ ਦੁੱਖ ਦੋ ਭੈਣ ਭਰਾ, ਇਹ ਰਹਿੰਦੇ ਰਹਿੰਦੇ ਬੰਦੇ ਜ਼ਿੰਦਗੀ 'ਚ, ਜਿਵੇਂ ਧੁੱਪ ਅਤੇ ਛਾਂ ਦਾ, ਔਰਤ ਮਰਦ ਦਾ, ਹਰ ਇੱਕ ਚੀਜ਼ ਦੇ ਦੋ ਪਹਿਲੂ ਬਣੇ ਹੋਏ ਆ, ਠੀਕ ਹੈ। ਆਸਮਾਨ ਹੈ, ਧਰਤੀ ਹੈ, ਇਹਨਾਂ ਚੀਜ਼ਾਂ ਨੂੰ ਲੈ ਕੇ ਚੱਲਿਆ ਕਰੋ। ਮੈਂ ਇਹ ਵੀਡੀਓ ਉਹਨਾਂ ਵਾਸਤੇ ਪਾਉਣੀ ਹੈ ਜਿਹੜੀਆਂ ਮੇਰੀਆਂ ਭੈਣਾਂ ਲਾ ਲਓ, ਭਰਾ ਲਾ ਲਓ, ਕੋਈ ਵੀ ਸਟਰੈਸ 'ਚ ਵਗ ਜਾਂਦੇ ਆ। ਹਰ ਇੱਕ ਬੰਦਾ ਇਹ ਗਲਤੀ ਦਾ ਸ਼ਿਕਾਰ ਹੋ ਜਾਂਦਾ ਵੀ ਮੈਂ ਐਂ ਆ, ਮੈਨੂੰ ਐਂ ਨਹੀਂ ਸਮਝਦੇ, ਮੈਂ ਐਂ ਆ, ਮੈਂ ਬਾਹ ਐਂ। ਦੁਨੀਆ 'ਤੇ ਤੁਸੀਂ ਇਹ ਤਾਂ ਭੁੱਲ ਜਾਓ ਵੀ ਕੋਈ ਤੁਹਾਨੂੰ ਚੰਗਾ ਸਮਝੂਗਾ, ਠੀਕ ਹੈ, ਭੁੱਲ ਹੀ ਜਾਓ। ਇਹ ਤਾਂ ਦਿਮਾਗ 'ਚੋਂ ਕੱਢੋਗੇ ਨਾ ਤਾਂ ਸੌਖੇ ਰਹੋਗੇ। ਕਦੇ ਨਾ ਸੋਚੋ ਵੀ ਤੁਹਾਨੂੰ ਕੋਈ ਸਲਾਹੂਗਾ ਵਾਹ ਵਾਹ। ਤੁਸੀਂ ਸਿਰਫ ਸੱਚੇ ਰੱਬ ਕੋਲੇ ਹੋਣਾ, ਹੋਰ ਕਿਸੇ ਕੋਲੇ ਨਹੀਂ ਹੋਣਾ। ਸਭ ਤੋਂ ਪਹਿਲਾਂ ਮੇਰੀ ਗੱਲ ਦਿਮਾਗ 'ਚ ਜ਼ਰੂਰ ਐਂਟਰ ਕਰ ਲਿਓ ਵੀ ਤੁਸੀਂ ਲੇਖਾ ਰੱਬ ਨੂੰ ਦੇਣਾ, ਨਾ ਕਿ ਲੋਕਾਂ ਨੂੰ ਦੇਣਾ, ਠੀਕ ਹੈ। ਜ਼ਿੰਦਗੀ 'ਚ ਤੁਸੀਂ ਆਏ ਹੋ, ਦੁਨੀਆ ਇੱਕ ਮੇਲਾ ਹੈ, ਇਹਦੇ ਉੱਤੇ ਲੋਕ ਖੇਡਦੇ ਆ, ਖੇਡ ਕੇ ਚਲੀ ਜਾਂਦੇ ਆ, ਆਈ ਜਾਂਦੇ ਆ, ਜਾਈ ਜਾਂਦੇ ਆ, ਨਵੇਂ ਜੰਮੀ ਜਾਂਦੇ ਆ, ਪੁਰਾਣੇ ਜਾਈ ਜਾਂਦੇ ਆ। ਮਰਨ ਜਿਉਣ ਵੀ ਸੱਚ ਹੈ। ਕਈ ਲੋਕ ਮਰਨ ਤੋਂ ਡਰੀ ਜਾਣਗੇ, ਮੈਂ ਮਾੜਾ ਜਿਹਾ ਬਿਮਾਰ ਹੋ ਜੇ, ਮੈਂ ਮਰ ਨਾ ਜਾਵਾਂ, ਮੈਨੂੰ ਐਂ ਨਾ ਜੇ ਮੈਂ ਮਰ ਨਾ ਜਾਵਾਂ। ਮੈਨੂੰ ਤੁਸੀਂ ਇੱਕ ਗੱਲ ਦਾ ਜਵਾਬ ਦਿਓ ਵੀ ਜੇ ਦੁਨੀਆ 'ਤੇ ਲੋਕਾਂ ਦਾ ਮਰਨਾ ਹੀ ਬੰਦ ਹੋ ਗਿਆ, ਲੋਕ ਮਰਨ ਹੀ ਨਾ, ਅਤੇ ਦੁਨੀਆ 'ਤੇ ਥਾਂ ਰਹੂਗਾ ਲੋਕਾਂ ਦੇ ਖੜ੍ਹਨ ਨੂੰ? ਲੋਕ, ਮੈਨੂੰ ਲੱਗਦਾ ਦੁਨੀਆ ਤਾਂ ਵੈਸੀ ਬਿਮਾਰੀ ਨਾਲ ਗਲ ਕੇ ਮਰ ਜੇ, ਠੀਕ ਹੈ। ਮੈਂ ਕਹਿਣੀ ਹੈ ਵੀ ਬੰਦਾ ਜ਼ਿੰਦਗੀ 'ਚ ਆਇਆ, ਆਪਦੀ ਜਿੰਨੀ ਵੀ ਜ਼ਿੰਦਗੀ ਆ ਰੱਬ ਨੇ ਦਿੱਤੀ ਆ, ਉਹਨੂੰ ਵਧੀਆ ਖੁਸ਼ ਨਾਲ ਜਿਊਵੋ। ਆਪਾਂ ਨੂੰ ਪਿੱਛੇ ਪਤਾ ਵੀ ਆਪਾਂ ਕਿੱਥੋਂ ਆਏ ਹਾਂ ਜਾਂ ਕਿਹੜੀਆਂ ਜੂਨਾਂ ਭੋਗ ਕੇ ਆਏ, ਨਹੀਂ ਪਤਾ ਨਾ ਰੱਬ ਨੇ ਕਿੱਡੇ ਕਿੱਡੇ ਆਪਣੇ ਤੋਂ ਓਹਲੇ ਬਣਾਏ ਹੋਏ ਆ। ਇਹ ਕੁਦਰਤ ਹੈ, ਕੁਦਰਤ ਨਾਲ ਆਪਾਂ ਛੇੜਛਾੜ ਕਰ ਨਹੀਂ ਸਕਦੇ। ਆਪਾਂ ਨੂੰ ਖੁਦ ਨੂੰ ਨਹੀਂ ਪਤਾ। ਪਹਿਲੀ ਗੱਲ ਤਾਂ ਆਪਾਂ ਨੂੰ ਸਿਰਫ ਦੋ ਪੀੜ੍ਹੀਆਂ ਦਾ ਪਤਾ ਹੁੰਦਾ ਵੀ ਸਾਡੇ ਕੌਣ ਸੀ, ਵੱਧ ਤੋਂ ਵੱਧ ਆਪਾਂ ਦਾਦੇ ਦਾ ਨਾਂ ਯਾਦ ਰੱਖਦੇ ਹਾਂ, ਪੜਦਾਦੇ ਨੂੰ ਵਿਚਾਰੇ ਨੂੰ ਕੌਣ ਯਾਦ ਕਰਦਾ? ਕਿਹਦੀਆਂ ਪੀੜ੍ਹੀਆਂ ਇਹ, ਕੌਣ ਸੀ ਇੱਥੇ? ਆਪਾਂ ਕਹਿੰਦੇ ਨਾ ਆਪਣੀ ਫਲਾਨੇ ਬਿਨਾਂ ਨਹੀਂ ਸਰਦਾ, ਆਪਾਂ ਧਿਉਂਕੇ ਬਿਨਾਂ ਨਹੀਂ ਸਰਦਾ, ਸਾਰਿਆਂ ਬਿਨਾਂ ਸਰਦਾ ਵੀਰੇ, ਇਹ ਜ਼ਿੰਦਗੀ 'ਚ ਸਭ ਨਾਲ ਸਰ ਜਾਂਦਾ। ਇੱਕ ਇੱਕ ਤੁਸੀਂ ਗੱਲ ਪਰਤਿਆ ਕੇ ਦੇਖ ਲਓ, ਇਹ ਗੱਲ ਲੜ 'ਤੇ ਬੰਨ੍ਹ ਲਓ। ਜਦੋਂ ਇਨਸਾਨ ਆਪਾਂ ਕਹਿੰਦੇ ਨੇ ਆਹ ਬੰਦੇ ਬਿਨਾਂ ਸਰਦਾ ਨਹੀਂ, ਉਹ ਬੰਦਾ ਰਿਸ਼ਤੇਦਾਰੀ 'ਚ ਨਹੀਂ ਜਾਂਦਾ, ਕਿਸੇ ਨੂੰ ਗੱਲ ਨਹੀਂ ਕਰਦਾ, ਮਿਲਦਾ ਨਹੀਂ, ਸਭ ਕੋਈ ਕੰਮ ਛੱਡ ਦਿੰਦਾ। ਬਸ ਉਹਦੇ ਦਿਮਾਗ 'ਚ ਇੱਕ ਕੀੜਾ ਹੁੰਦਾ ਵੀ ਜੇ ਮੈਂ ਕਿਤੇ ਵਗ ਗਿਆ ਮੇਰਾ ਨੁਕਸਾਨ ਨਾ ਹੋ ਜੇ ਅਤੇ ਮੇਰੇ ਪੈਸੇ ਨਾ ਘੱਟ ਜਾਣ, ਐਂ ਨਾ ਹੋ ਜੇ। ਤੁਸੀਂ ਇਹ ਗੱਲ ਕਦੇ ਸੋਚੀ ਆ? ਘਰ ਦੇ ਵਿੱਚ ਵੀ ਕਿਹਾ ਜਾਂਦਾ ਵੀ ਸਾਨੂੰ ਤਾਂ ਇਹ ਬੰਦੇ ਬਿਨਾਂ ਮਿੰਟ ਨਹੀਂ ਸਰਦਾ, ਅਤੇ ਜਦੋਂ ਬੰਦਾ ਮਰ ਜਾਂਦਾ, ਸਿਰਫ ਇੱਕ ਮਹੀਨਾ ਉਹਦੀਆਂ ਗੱਲਾਂ ਘਰੇ ਹੁੰਦੀਆਂ, ਹਾਂਜੀ ਯਾਦ ਹੈ ਜੀ, ਉਹਦੇ ਬਿਨਾਂ ਸਰਦਾ ਨਹੀਂ, ਆਹ ਕੰਮ ਆਏ, ਉਹ ਤੋਂ ਬਾਅਦ ਕੋਈ ਨਹੀਂ ਯਾਦ ਕਰਦਾ, ਠੀਕ ਹੈ। ਜਿਹੜੀਆਂ ਮਾਵਾਂ ਹੁੰਦੀਆਂ ਉਹ ਆਪਦੇ ਬੱਚਿਆਂ ਦੇ ਦਰਦ ਕਦੇ ਨਹੀਂ ਭੁੱਲਦੀਆਂ, ਠੀਕ ਹੈ। ਬਾਕੀ ਸਾਰੇ ਰਿਸ਼ਤੇ ਭੁੱਲ ਜਾਂਦੇ ਆਪਾਂ ਨੂੰ, ਸਭ ਭੁੱਲ ਜਾਂਦੇ, ਜਿਨ੍ਹਾਂ ਨੇ ਆਪਣੇ ਨਾਲ ਆਨੰਦ ਲਏ ਹੁੰਦੇ ਉਹ ਵੀ ਭੁੱਲ ਜਾਂਦੇ ਆ। ਕੋਈ ਇਸ ਦੁਨੀਆ 'ਤੇ ਯਾਦ ਨਹੀਂ ਰੱਖਦਾ। ਇੱਕ ਮਾਂ ਹੁੰਦੀ ਹੈ, ਰੱਬ ਨਾ ਕਰੇ ਜੇ ਮਾਂ ਦੇ ਜਿਉਂਦੇ ਬੱਚਾ ਕੋਈ ਤੁਰ ਜੇ ਨਾ, ਤਾਂ ਮਾਂ ਨਹੀਂ ਉਹ ਦਰਦ ਭੁੱਲਦੀ, ਮਰਨੋਂ ਮਰ ਜਾਂਦੀ ਉਹ ਦਰਦ ਨਹੀਂ ਭੁੱਲਦੀ, ਕਿਉਂਕਿ ਉਹ ਬੱਚੇ ਨਾਲ ਉਹਦਾ ਸਨੇਹ ਹੀ ਐਸਾ ਜੁੜਿਆ ਹੁੰਦਾ ਵੀ ਉਹਨੇ ਜਦੋਂ ਬੱਚੇ ਨੂੰ ਜਨਮ ਦਿੱਤਾ ਹੁੰਦਾ ਤਾਂ ਇੰਨੇ ਦਰਦ ਝੱਲੇ ਹੁੰਦੇ ਆ ਕਿ ਉਹਨੂੰ ਜਿਹੜਾ ਬੱਚੇ ਦਾ ਪਿਆਰ ਆ ਉਹਦੇ ਨਾਲ ਜੁੜਿਆ ਹੁੰਦਾ, ਅੰਦਰੋਂ ਹੀ ਜੁੜਿਆ ਹੁੰਦਾ ਉਹਦੇ ਨਾਲ। ਇਸ ਕਰਕੇ ਜਿਹੜੀ ਮਾਂ ਹੈ, ਮਾਂ ਨਹੀਂ ਬੱਚੇ ਦਾ ਵਿਛੋੜਾ ਝੱਲਦੀ ਹੁੰਦੀ। ਬਾਕੀ ਰੱਬ ਦੇ ਵਾਸਤੇ ਆਹ ਸੋਚ ਕੇ ਤਾਂ ਜਮੀ ਨਾ ਸਟਰੈਸ 'ਚ ਜਾਇਆ ਕਰੋ ਵੀ ਐਂ ਹੋ ਜੂ, ਵਾਹ ਹੋ ਜੂ। ਕੁਛ ਨਹੀਂ ਹੁੰਦਾ ਜ਼ਿੰਦਗੀ 'ਚ, ਕੁਛ ਵੀ ਨਹੀਂ ਹੁੰਦਾ। ਜੋ ਤੁਹਾਡੀ ਕਿਸਮਤ 'ਚ ਲਿਖਿਆ ਰੱਬ ਨੇ ਉਹੀ ਹੋਣਾ, ਤੁਹਾਡੇ ਨਾਲ ਵਾਧੂ ਫਾਲਤੂ ਕੁਛ ਵੀ ਨਹੀਂ ਹੋ ਸਕਦਾ। ਕਿਉਂਕਿ ਇਹ ਸੋਚ ਮਰਨਾ ਪਤਾ ਨਹੀਂ ਰੱਬ ਬੰਦੇ ਨੇ ਕਦੋਂ ਆ, ਕਿਉਂਕਿ ਮਰਨ ਦਾ ਤਾਂ ਆਪਣੇ ਤੋਂ ਰੱਬ ਨੇ ਉਹਲਾ ਰੱਖਿਆ, ਆਪਾਂ ਨੂੰ ਕਿਸੇ ਨੂੰ ਨਹੀਂ ਪਤਾ ਵੀ ਕਿਹਦੀ ਕਦੋਂ ਮੌਤ। ਜਿਹੜਾ ਜ਼ਿੰਦਗੀ 'ਚ ਆਇਆ ਉਹਨੇ ਜਾਣਾ ਵੀ ਹੈ। ਇਹ ਗੱਲਾਂ ਨਾ ਸੋਚਿਆ ਕਰੋ ਹਾਏ ਮਰ ਜਾਂਗੇ, ਮਾੜਾ ਜਿਹਾ ਸਿਰ ਦੁਖਣ ਲੱਗ ਜੇ ਮੈਂ ਮਰ ਨਾ ਜਾਵਾਂ। ਕਿਸੇ ਦੇ ਮਾੜਾ ਜਿਹਾ ਨਾ ਇੱਥੇ ਦਰਦ ਹੋਣ ਲੱਗ ਜੇ, ਵੈਸੇ ਤੇਜ਼ਾਬ ਨਾਲ ਦਰਦ ਹੋਣ ਲੱਗ ਜੇ, ਵੈਸੇ ਸਭ ਤੋਂ ਪਹਿਲਾਂ ਦਿਮਾਗ 'ਚ ਪਤਾ ਕੀ ਕੀੜਾ ਵੜੂਗਾ, ਹਾਏ ਮੈਨੂੰ ਅਟੈਕ ਨਾ ਆ ਜੇ। ਓਏ ਨਹੀਂ ਆਉਂਦਾ ਅਟੈਕ ਤੁਹਾਨੂੰ, ਜਿੰਨਾ ਚਿਰ ਰੱਬ ਨੇ ਤੁਹਾਡੀ ਉਮਰ ਦਿੱਤੀ ਆ ਤੁਹਾਨੂੰ ਅਟੈਕ ਟੂਕ ਕੁਛ ਨਹੀਂ ਕਰਦੇ। ਕਈ ਬੰਦੇ ਇਹੋ ਜਿਹੇ ਹੁੰਦੇ ਆ ਦੋ ਦੋ ਦਿਨ ਵੀ ਡਿੱਗੇ ਪਏ ਰਹਿੰਦੇ, ਆਲੇ ਦੁਆਲੇ ਕੋਈ ਚੱਕਣ ਵਾਲਾ ਵੀ ਨਹੀਂ ਹੁੰਦਾ, ਅਤੇ ਫਿਰ ਵੀ ਰੱਬ ਉਹਨਾਂ ਨੂੰ ਜਿਉਂਦੇ ਰੱਖਦਾ। ਸੋਚਿਆ ਕਰੋ, ਜਿਹੜਾ ਪੱਥਰਾਂ ਦੇ ਵਿੱਚ ਖਾਣ ਨੂੰ ਦਿੰਦਾ ਨਾ, ਛੋਟੇ ਛੋਟੇ ਜਾਨਵਰ ਬਰੀਕੀ ਨਾਲ ਦੇਖਿਆ ਕਰੋ, ਉਹ ਤੁਰੇ ਫਿਰਦੇ ਆ, ਉਹ ਕਾਹਦੇ ਆਸਰੇ ਤੁਰੇ ਫਿਰਦੇ ਆ? ਉਹ ਕੀ ਫਰੂਟ ਖਾਂਦੇ ਆ ਕਿ ਕਣਕ ਖਾਂਦੇ ਆ ਕਿ ਕੋਈ ਉਹਨਾਂ ਨੂੰ ਦੇ ਕੇ ਜਾਂਦਾ ਵਿਚਾਰਿਆਂ ਨੂੰ, ਜਾਂ ਉਹਨਾਂ ਦੀ ਕੋਈ ਮੰਡੀ ਲੱਗਦੀ ਉਹ ਬਾਜ਼ਾਰ 'ਚ ਜਾਂਦੇ ਆ, ਚੀਜ਼ਾਂ ਲੈਣ ਜਾਂਦੇ ਆ, ਉਹ ਸਿਹਤ ਦਾ ਖਿਆਲ ਰੱਖਦੇ ਆ। ਇਹ ਪਰਮਾਤਮਾ ਦੀ ਸਾਜੀ ਹੋਈ ਦੁਨੀਆ ਵੀਰੇ, ਕੁਦਰਤ ਹੈ, ਕੁਦਰਤ ਨਾਲ ਆਪਾਂ ਖੇਡ ਸਕਦੇ ਨਹੀਂ ਕਦੇ। ਅਤੇ ਕੁਦਰਤ ਇਹੋ ਜਿਹੀ ਚੀਜ਼ ਹੈ, ਕਦੋਂ ਬੰਦੇ ਨੂੰ ਤਾਹਾਂ ਲੈ ਜਾਂਦੀ ਹੈ ਕਿਸੇ ਨੂੰ ਨਹੀਂ ਪਤਾ, ਕਦੋਂ ਥੱਲੇ ਲਿਆਉਂਦੀ ਹੈ ਕਿਸੇ ਨੂੰ ਨਹੀਂ ਪਤਾ। ਇਹ ਮੇਰੇ ਅੱਖੀਂ ਦੇਖਣ ਦੀਆਂ ਗੱਲਾਂ ਵੀ ਮੈਂ ਬਹੁਤ ਹੀ ਜ਼ਿਆਦਾ ਬੰਦੇ ਪੈਸਿਆਂ ਵਾਲੇ ਜਮਾਂ ਵਿਚਾਰੇ ਥੱਲੇ ਆਉਂਦੇ ਦੇਖੇ ਆ, ਜਮਾਂ ਥੱਲੇ ਵੀ, ਜਿਨ੍ਹਾਂ ਨੂੰ ਵਿਚਾਰਿਆਂ ਨੂੰ ਐਂ ਹੋ ਜਾਂਦਾ ਵੀ ਅਸੀਂ ਇੰਨੇ ਥੱਲੇ ਕਿਉਂ ਆ ਗਏ, ਅਤੇ ਜਮਾਂ ਜ਼ੀਰੋ ਲੈਵਲ ਵਾਲੇ ਬੰਦੇ ਮੈਂ ਉੱਪਰ ਜਾਂਦੇ ਵੀ ਦੇਖਿਆ। ਆਪਦੀ ਆਪਦੀ ਉਮਰ 'ਚ ਦੱਸ ਰਹੀ ਹਾਂ, ਕਿਸੇ ਤੋਂ ਸੁਣ ਕੇ ਨਹੀਂ ਜਾਂ ਕਿਤਾਬਾਂ 'ਚ ਪੜ੍ਹ ਕੇ ਨਹੀਂ ਕਹਿ ਰਹੀ ਵੀ ਫਲਾਣੇ ਨੇ ਰਿਕਾਰਡ ਤੋੜਿਆ ਧੌਂਕੇ, ਉਹ ਰਿਕਾਰਡ ਟੁੱਟ ਚੁੱਕਿਆ। ਮੈਂ ਅੱਜ ਦੀ ਗੱਲ ਕਰਦੀ ਹਾਂ, ਅੱਜ 'ਚ ਜਿਉ ਰਹੀ ਹਾਂ।
ਸਾਰੀ ਦੁਨੀਆ ਇੱਥੇ ਸੌਖੀ ਨਹੀਂ ਅਤੇ ਸਾਰੀ ਦੁਨੀਆ ਇੱਥੇ ਔਖੀ ਨਹੀਂ, ਇਹ ਗੱਲਾਂ ਦਿਮਾਗ 'ਚ ਵਾੜ ਲਓ। ਵਧੀਆ ਰਹੋਗੇ, ਚੰਗੇ ਰਹੋਗੇ। ਅਤੇ ਸਭ ਤੋਂ ਵਧੀਆ ਇੱਕ ਗੱਲ ਹੈ ਵੀ ਸਭ ਤੋਂ ਵੱਡਾ ਰੋਗ ਕਿਆ ਕਹੇਂਗੇ ਲੋਕ, ਇਹ ਦਿਲ 'ਚੋਂ ਕੱਢ ਦਿਓ। ਜਦੋਂ ਤੁਸੀਂ ਕੁਛ ਕਰਦੇ ਹੋ, ਪਤਾ ਤੁਸੀਂ ਕੋਈ ਫਲਾਨਾ ਐ ਨਾ ਕਹੇ, ਧਿਉਂਕਾ ਐ ਨਾ ਕਹੇ, ਉਹ ਨਾ ਮੈਨੂੰ ਐਂ ਕਹਦੇ, ਇਹ ਗੱਲਾਂ ਕੱਢ ਦਿਓ ਵੀਰੇ। ਜਿਹਨੇ ਤੁਹਾਨੂੰ ਕਹਿਣਾ ਉਹ ਕਹੂਗਾ, ਚਾਹੇ ਤੁਸੀਂ ਘਰੇ ਰਹੋ, ਚਾਰ ਦੀਵਾਰੀ ਦੇ ਅੰਦਰ ਰਹੋ, ਚਾਹੇ ਤੁਸੀਂ ਸਿਉਣੇ ਦੇ ਬਣ ਜਾਓ, ਚਾਹੇ ਤੁਸੀਂ ਦੁੱਧ ਦੇ ਧੋਤੇ ਬਣ ਜਾਓ। ਨਹੀਂ ਵੀਰੇ, ਜਿਹਨੇ ਤੁਹਾਨੂੰ ਕਹਿਣਾ ਉਹ ਕਹਿ ਕੇ ਰਹੂਗਾ। ਮੈਂ ਤੁਹਾਨੂੰ ਕਹਿਣੀ ਆ ਵੀ ਜਿਹੜਾ ਬੰਦਾ ਇੱਥੇ ਗਲਤੀਆਂ ਕਰਦਾ, ਉਹਨੂੰ ਤਾਂ ਲੋਕ 50% ਕਹਿੰਦੇ ਆ। ਜਿਹੜਾ ਬੰਦਾ ਇੱਥੇ ਆਪਣੇ ਆਪ ਨੂੰ ਮਤਲਬ ਸਹੀ ਰੱਖਦਾ ਵੀ ਉਹ ਸਹੀ ਰਹਿਣ ਦੀ ਕੋਸ਼ਿਸ਼ ਕਰਦਾ, ਉਹਨੂੰ 100% ਲੋਕ ਮਾੜਾ ਕਹਿੰਦੇ ਆ। ਇਹ ਮੈਥੋਂ ਵੱਧ ਕੇ ਕੋਈ ਨਹੀਂ ਜਾਣਦਾ। ਕਈ ਵਾਰੀ ਤੁਸੀਂ ਉਹ ਗਲਤੀ ਕੀਤੀ ਨਹੀਂ ਹੁੰਦੀ ਜਿਹਦੀ ਤੁਸੀਂ ਸਜ਼ਾ ਭੁਗਤ ਜਾਂਦੇ ਹੋ। ਪਤਾ ਨਹੀਂ ਕਿਵੇਂ ਕੀ ਰੱਬ ਦੇ ਕੁਦਰਤ ਬਣ ਜਾਂਦੀ ਹੈ, ਤੁਸੀਂ ਉਹਦੀ ਸਜ਼ਾ ਭੁਗਤ ਜਾਂਦੇ ਹੋ, ਪਰ ਉਹ ਗਲਤੀ ਤੁਸੀਂ ਕੀਤੀ ਨਹੀਂ ਹੁੰਦੀ। ਫਿਰ ਤੁਸੀਂ ਉਹ ਗੱਲ ਨੂੰ ਸੋਚ ਕੇ ਸਟ੍ਰੈਸ ਲੈ ਲੈਂਦੇ ਹੋ ਵੀ ਯਾਰ ਮੈਂ ਕੀਤਾ ਹੈ ਨਹੀਂ ਸੀ, ਮੱਲੋ ਮੱਲੀ ਮੇਰੇ 'ਤੇ ਪਤਾ ਆ ਤਾਂ। ਸੋ ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖਿਆ ਕਰੋ, ਖੁਸ਼ ਰਹਿਣਾ ਸਿੱਖੋ, ਹਰ ਹਾਲਤ 'ਚ ਨਾ ਖੁਸ਼ ਰਹਿਣਾ ਸਿੱਖੋ। ਖੁਸ਼ ਰਹੋਗੇ ਨਾ, ਤੁਹਾਡਾ ਕੋਈ ਕੁਛ ਨਹੀਂ ਵਿਗਾੜ ਸਕਦਾ। ਮੰਨ ਲਓ ਮੈਂ ਤੁਹਾਡੇ 'ਤੇ ਖਿਝਦੀ ਹਾਂ ਕਿਸੇ 'ਤੇ, ਕੋਈ ਮੇਰੀ ਭੈਣ ਆ ਗਲੀ 'ਚੋਂ ਲੰਘਦੀ, ਮੈਂ ਉਹ 'ਤੇ ਖਿਝਦੀ ਹਾਂ। ਮੈਂ ਕਹਿ ਦਿੰਦੀ ਹਾਂ, ਹਾਏ ਕੱਪੜੇ ਪਾ ਕੇ ਟੱਪਦੀ ਆ, ਇਹ ਸੌਖੀ ਆ, ਇਹਨਾਂ ਦੇ ਘਰੇ ਤਾਂ ਬਾਹਲੀ ਕਮਾਈ ਹੈ, ਇਹ ਤਾਂ ਨਜ਼ਾਰੇ ਲੈਂਦੀ ਆ, ਹੈ ਨਾ। ਅਤੇ ਜਦੋਂ ਮੈਂ ਉਹਨੂੰ ਮਤਲਬ ਦੇਖ ਕੇ ਮੱਚੂੰਗੀ, ਸੜੂੰਗੀ ਜਾਂ ਉਹਦੇ ਵਿੱਚ ਦੀ ਕੋਈ ਗੱਲ ਕੱਢੂੰਗੀ, ਕੁਛ ਕਹੂੰਗੀ, ਤਾਂ ਮੂਹਰਲੀ ਜੇ ਹੱਸ ਕੇ ਵੀ ਉਹਨੇ ਮੇਰੀ ਗੱਲ ਅਣਦੇਖੀ ਕਰਤੀ ਅਤੇ ਉਹ ਹੱਸ ਕੇ ਗਲੀ 'ਚੋਂ ਐਂ ਵੀ ਅਗਲੀ ਟੱਪ ਗਈ, ਤਾਂ ਮੇਰਾ ਕੱਖ ਨਹੀਂ ਰਹਿਣਾ। ਮੈਨੂੰ ਐਂ ਲੱਗੂ ਵੀ ਮੈਂ ਤਾਂ ਇਹ 'ਤੇ ਮੱਚਣ ਦੀ ਕੋਸ਼ਿਸ਼ ਕੀਤੀ, ਇਹਨੂੰ ਵੀ ਇਹ ਵੀ ਜਾਣ ਕੇ ਇਹਦੇ ਮੈਨੂੰ ਤੰਗ ਕਰਨ ਦੀ ਕੋਸ਼ਿਸ਼ ਕੀਤੀ ਅਤੇ ਇਹ ਮੇਰੇ ਬੰਨੀ ਹੱਸ ਕੇ ਚੱਲ ਗਈ, ਇਹਨੂੰ ਫਰਕ ਹੀ ਨਹੀਂ ਪਿਆ। ਮੈਂ ਇੱਕ ਦਿਨ ਛੇੜੂ ਇਹਨੂੰ, ਦੋ ਦਿਨ ਛੇੜੂ, ਤੀਜੇ ਦਿਨ ਮੈਂ ਛੇੜਦੀ ਨਹੀਂ। ਮੈਂ ਕਹੂੰ ਅੜੀਏ ਤਾਂ ਖੁਸ਼ ਰਹਿੰਦੀ ਆ, ਇਹਨੇ ਤਾਂ ਹੱਸਣਾ ਹੀ, ਇਹਨੂੰ ਫਾਇਦਾ ਕੀ ਹੈ। ਛੇੜਨਗੇ ਤੁਹਾਨੂੰ ਲੋਕ ਉਦੋਂ ਜਦੋਂ ਤੁਸੀਂ ਕਿਸੇ ਦੀ ਗੱਲ ਦਿਲ 'ਤੇ ਲੈਂਦੇ, ਉਹਨਾਂ ਨਾਲ ਜਿਰਿਆ ਕਰਦੇ ਹੋ। ਮੈਂ ਇਹ ਚੀਜ਼ਾਂ ਕਰਕੇ ਦੇਖ ਚੁੱਕੀ ਹਾਂ, ਥੱਕ ਚੁੱਕੀ ਹਾਂ, ਬਹੁਤ ਜਿਰਿਆ ਕਰ ਲਈ ਮੈਂ ਵੀ, ਵਾਧੂ ਲੋਕਾਂ ਨਾਲ ਜਿਰਿਆ ਕਰਕੇ ਦੇਖ ਲਈ। ਤੁਸੀਂ ਜਿੱਤ ਨਹੀਂ ਸਕਦੇ ਦੁਨੀਆ ਨੂੰ, ਜਿਰਿਆ ਕਰਕੇ ਕੀ ਕਰ ਲਓਗੇ? ਤੁਸੀਂ ਇੱਥੇ ਆਪਣਿਆਂ ਨੂੰ ਨਹੀਂ ਸਮਝਾ ਸਕਦੇ, ਬੇਗਾਨਿਆਂ ਦੀ ਤਾਂ ਤੁਸੀਂ ਗੱਲ ਹੀ ਛੱਡੋ। ਇਸ ਕਰਕੇ ਆਪਣੇ ਆਪ 'ਚ ਖੁਸ਼ ਰਹੋ, ਆਪਦੇ ਰੱਬ ਦੇ ਨੂੰ, ਰੱਬ ਨੇ ਜਿਹਨੂੰ ਜ਼ਿੰਦਗੀ ਦਿੱਤੀ ਉਹਨੂੰ ਵਧੀਆ ਜਿਊਵੋ ਅਤੇ ਰੱਬ ਦੀ ਰਜ਼ਾ 'ਚ ਰਹਿ ਕੇ ਜਿਉਣਾ ਸਿੱਖੋ। ਅਤੇ ਜੋ ਪਰਮਾਤਮਾ ਕਰਦਾ ਤੁਹਾਡੇ ਨਾਲ ਚੰਗਾ ਕਰਦਾ, ਉਹ ਮਾੜਾ ਤਾਂ ਕਦੇ ਹੋਣ ਦਿੰਦਾ ਨਹੀਂ, ਠੀਕ ਹੈ। ਆਪਾਂ ਨੂੰ ਲੱਗਦਾ ਵੀ ਉਹ ਮਾੜਾ ਹੋ ਚੁੱਕਿਆ, ਨਹੀਂ ਹੁੰਦਾ, ਉਹ ਮਾੜੇ ਦੇ ਪਿੱਛੇ ਵੀ ਕੋਈ ਰਾਜ ਹੁੰਦਾ, ਜੋ ਹੁੰਦਾ ਇੱਥੇ ਚੰਗੇ ਲਈ ਹੁੰਦਾ, ਠੀਕ ਹੈ। ਗੱਲਾਂ ਦੋ ਹੀ ਦਿਮਾਗ 'ਚ ਰੱਖਿਆ ਕਰੋ 24 ਘੰਟੇ ਵੀ ਇੱਕ ਤਾਂ ਅਸੀਂ ਪਰਮਾਤਮਾ ਨੂੰ ਲੇਖਾ ਦੇਣਾ ਅਤੇ ਇੱਕ ਅਸੀਂ ਖੁਦ 'ਤੇ ਆਪਣੇ ਆਪ 'ਤੇ ਦੇਖਣਾ ਵੀ ਅਸੀਂ ਕੀ ਕਰ ਰਹੇ ਹਾਂ, ਅਤੇ ਤੀਜੇ ਦੀ ਇੱਥੇ ਕੋਈ ਲੋੜ ਨਹੀਂ ਹੁੰਦੀ। ਬਾਹਲੀਆਂ ਨਾ ਲੋਕਾਂ ਨੂੰ ਇੰਨੀਆਂ ਇੱਜ਼ਤਾਂ ਦਿਆ ਕਰੋ, ਲੋਕ ਇੱਜ਼ਤਾਂ ਅੱਜ ਕੱਲ੍ਹ ਨਹੀਂ ਚੱਲਦੀ। ਜੇ ਤੁਸੀਂ ਇੱਜ਼ਤ ਦਿੰਦੇ ਹੋ ਤਾਂ ਉਹਨਾਂ ਦੇ ਦਿਮਾਗ 'ਚ ਇੱਕ ਗਲਤਫਹਿਮੀ ਵੜ ਜਾਂਦੀ ਹੈ ਵੀ ਇਹ ਬੰਦੇ ਨੂੰ ਮੇਰੇ ਤੀਕਰ ਕੋਈ ਗੌਂ ਹੈ, ਪਤਾ ਨਹੀਂ ਇਹਨੂੰ ਕੀ ਗੌਂ ਹੈ ਵੀ ਇਹ ਮੈਨੂੰ ਤਾਂ ਬੁਲਾਉਂਦਾ। ਤੂੰ ਦੋ ਵਾਰੀ ਕਿਸੇ ਬੰਦੇ ਨੂੰ ਬੁਲਾ ਲਾ, ਤੀਜੀ ਵਾਰੀ ਉਹ ਭਾਰਾ ਹੋ ਜਾਂਦਾ।
ਪਹਿਲਾਂ ਮੇਰੀ ਆਦਤ ਹੁੰਦੀ ਮੈਂ ਹਰ ਇੱਕ ਨੂੰ ਬੁਲਾਉਣਾ, ਸਤਿ ਸ਼੍ਰੀ ਅਕਾਲ ਬੁਲਾਉਣੀ, ਮੈਨੂੰ ਖੁਸ਼ ਹੁੰਦਾ ਅਤੇ ਲੋਕਾਂ ਦੀਆਂ ਨਜ਼ਰਾਂ 'ਚ ਇਹ ਵਗ ਜਾਂਦਾ ਵੀ ਸਾਨੂੰ ਤਾਂ ਸਤਿ ਸ਼੍ਰੀ ਅਕਾਲ ਬੁਲਾਉਂਦੀ ਆ, ਪਤਾ ਨਹੀਂ ਇਹਨੂੰ ਕੀ ਗਾਉਂ ਆ, ਕਿਉਂ ਸਾਡੇ ਮੂਹਰੇ ਨਹੀਂ ਹੁੰਦੀ ਹੈ। ਲੋਕ ਗਲਤੀ ਦਾ ਸ਼ਿਕਾਰ ਹੀ ਬਾਹਲਾ ਹੁੰਦਾ। ਅੱਗੇ ਲੋਕ ਭੋਲੇ ਸੀ, ਹੁਣ ਤਾਂ ਲੋਕਾਂ ਨੂੰ ਤੁਸੀਂ ਮਾੜਾ ਜਿਹਾ ਕੋਈ ਗੱਲ ਕਹਿ ਦਿਓ, ਉਹਦੇ ਪਤਾ ਨਹੀਂ ਹਜ਼ਾਰਾਂ ਮਤਲਬ ਕੱਢ ਲੈਣਗੇ। ਇਸ ਕਰਕੇ ਨਾ ਮੈਂ ਕਹਿੰਦੀ ਹਾਂ ਵੀ ਜ਼ਿਆਦਾ ਕਿਸੇ ਬੈਠੋ ਹੀ ਨਾ ਕਿਸੇ ਕੋਲੇ, ਸਿੱਧੀ ਜਿਹੀ ਗੱਲ ਹੈ। ਜੇ ਤੁਸੀਂ ਜ਼ਿਆਦਾ ਕਿਸੇ ਕੋਲੇ ਬੈਠੋਗੇ, ਕਿਸੇ ਦੀਆਂ ਸੁਣੋਗੇ, ਤਾਂ ਤੁਸੀਂ ਸਟਰੈਸ 'ਚ ਜਾਓਗੇ, ਕਿਉਂਕਿ ਜਿੰਨੇ ਮੂੰਹ ਉਨੀਆਂ ਗੱਲਾਂ। ਤੁਹਾਨੂੰ ਪਤਾ ਵੀ ਤੁਸੀਂ ਆਪਦਾ ਕੰਮ ਕਿਵੇਂ ਕਰਨਾ, ਕਿਵੇਂ ਤੁਹਾਡੇ ਕੰਮ ਨੇ, ਆਪਣੇ ਕੰਮ 'ਤੇ ਇੱਕ ਮਤਲਬ ਰੱਖਿਆ ਕਰੋ, ਕਿਸੇ ਤੋਂ ਕੀ ਲੈਣਾ। ਮੈਂ ਕਹਿੰਦੀ ਹਾਂ ਛੱਡ ਦਿਓ ਇਹ ਗੱਲਾਂ ਕਰਨੀਆਂ ਵੀ ਕੌਣ ਕਿਹੋ ਜਿਹਾ, ਕੌਣ ਕਿਹੋ ਜਿਹਾ, ਕੌਣ ਕੀ ਕਰਦਾ। ਸਭ ਨੂੰ ਸਭ ਦੇ ਘਰ ਦਾ ਪਤਾ ਹੁੰਦਾ, ਆਪਾਂ ਨੂੰ ਦੱਸਣਾ ਜ਼ਰੂਰੀ ਨਹੀਂ ਹੁੰਦਾ ਵੀ ਫਲਾਨਾ ਕੀ ਕਰ ਰਿਹਾ। ਇਹ ਮੇਰਾ ਜ਼ਿੰਦਗੀ ਦਾ ਤਜਰਬਾ ਹੈ। ਮੈਂ ਲੋਕਾਂ ਤੋਂ ਇਹ ਗੱਲਾਂ ਕਹਾਈਆਂ ਤਾਂ ਤੁਹਾਡੇ ਨਾਲ ਸ਼ੇਅਰ ਕਰ ਲਈ ਹੈ। ਜਿਨ੍ਹਾਂ 'ਤੇ ਮੈਂ ਸਭ ਤੋਂ ਵੱਧ ਮਾਣ ਕੀਤਾ ਸੀ, ਸਭ ਤੋਂ ਵੱਧ ਦਿਲੋਂ ਇੱਜ਼ਤ ਦਿੱਤੀ ਸੀ, ਆਪਦੇ ਭੈਣ ਭਰਾ ਮੰਨਦੀ ਸੀ, ਸਮਝਦੀ ਸੀ ਵੀ ਕੋਈ ਗੱਲ ਨਹੀਂ, ਆਪਣੇ ਭੈਣ ਭਰਾਵਾਂ ਤੋਂ ਵੱਧ ਹੈ। ਉਹ ਭੈਣ ਭਰਾ ਵੀ ਤੁਹਾਨੂੰ ਮਤਲਬ ਜਿਹਨਾਂ ਨੂੰ ਤੁਸੀਂ ਬਾਹਲਾ ਪਿਆਰ ਕਰਦੇ ਹੋ, ਉਹ ਵੀ ਤੁਹਾਨੂੰ ਨਿੰਦਣ ਲੱਗ ਜਾਂਦੇ ਆ, ਉਹਨਾਂ ਦੀਆਂ ਗੱਲਾਂ ਵੀ ਤੁਹਾਡੇ ਕੋਲੇ ਆ ਜਾਂਦੀਆਂ ਅਤੇ ਫਿਰ ਤੁਹਾਨੂੰ ਸੁਣ ਕੇ ਗੁੱਸਾ ਵੀ ਚੜ੍ਹਦਾ ਵੀ ਮੈਂ ਇਹਨੂੰ ਇੰਨੀ ਇੱਜ਼ਤ ਦਿੱਤੀ, ਇੰਨਾ ਪਿਆਰ ਦਿੱਤਾ, ਇਹ ਬੰਦਾ ਵੀ ਮੇਰੇ ਬਾਰੇ। ਹੁਣ ਮੈਂ ਕੱਪੜੇ ਦਾ ਕੰਮ ਕੀਤਾ, ਮੇਰੇ ਦੂਜੇ ਚੈਨਲ 'ਤੇ ਮੈਂ ਕੱਪੜੇ ਦੀਆਂ ਵੀਡੀਓ ਪਾਉਂਦੀ ਹਾਂ, ਠੀਕ ਹੈ। ਕਈ ਗੱਲਾਂ ਕਈ ਭੈਣਾਂ, ਤੁਹਾਨੂੰ ਪਤਾ ਭੈਣਾਂ ਦੱਸ ਤਾਂ ਜਾਂਦੀਆਂ ਹੀ ਆ, ਉਹ ਦੱਸ ਵੀ ਜਾਂਦੀਆਂ ਵੀ ਫਲਾਨਾ ਤੁਹਾਨੂੰ ਐਂ ਕਹਿੰਦਾ, ਝੌਂਕਾ ਤੁਹਾਡੇ ਕੱਪੜੇ ਨੂੰ ਐਂ ਕਹਿੰਦਾ, ਆਹ ਕਹਿੰਦਾ। ਉੱਥੋਂ ਮੈਂ ਗੁੱਸਾ ਨਹੀਂ ਕਰਦੀ, ਮੈਨੂੰ ਕੋਈ ਗੁੱਸਾ ਨਹੀਂ ਆਉਂਦਾ, ਭੋਰਾ ਵੀ ਨਹੀਂ ਕਰਦੀ, ਕਿਉਂਕਿ ਮੈਨੂੰ ਪਤਾ ਵੀ ਜੋ ਮੇਰੇ ਕਰਮਾਂ 'ਚ ਲਿਖਿਆ ਮੇਰੇ ਮਾਲਕ ਨੇ, ਉਹ ਮੇਰੇ ਕੋਲ ਚੱਲ ਕੇ ਆਊਗਾ, ਅਤੇ ਜੋ ਮੇਰੇ ਕਰਮਾਂ 'ਚ ਹੈ ਹੀ ਨਹੀਂ, ਮੇਰੇ ਲਿਖੇ ਹੀ ਨਹੀਂ, ਉਹ ਮੇਰੇ ਆ ਕੇ ਵੀ ਵਗ ਜੂਗਾ। ਇਹ ਚੀਜ਼ 'ਤੇ ਮੈਨੂੰ ਪੂਰਾ ਵਿਸ਼ਵਾਸ ਹੈ ਅਤੇ ਮੇਰਾ ਸਬਰ ਆ ਅਤੇ ਮੇਰੀ ਪਰਮਾਤਮਾ 'ਤੇ ਡੋਰੀ ਹੈ, ਕਿਉਂਕਿ ਇਹ ਗੱਲਾਂ ਮੈਂ ਪਰਖ ਚੁੱਕੀ ਹਾਂ। ਮੈਨੂੰ ਥੋੜ੍ਹੀ ਜਿਹੀ ਪੈਸਿਆਂ ਦੀ ਲੋੜ ਪੈਂਦੀ ਹੈ ਨਾ, ਮੇਰੇ ਕੋਲ ਥੋੜ੍ਹੇ ਜਿਹੇ ਪੈਸੇ ਘੱਟਦੇ ਅਤੇ ਮੇਰੀ, ਕਿਉਂਕਿ ਘਰ ਦੇ ਵਿੱਚ ਆਪਣੇ ਬਹੁਤ ਰਾਹ ਹੁੰਦੇ ਆ ਪੈਸੇ ਲੱਗਣ ਵਾਲੇ, ਬਿਜਲੀ ਦੇ ਬਿੱਲ, ਦੁੱਧ, ਰੋਜ਼ ਦੀਆਂ ਸਬਜ਼ੀਆਂ, ਇਹ ਸਾਰੀਆਂ ਔਰਤ 'ਤੇ ਬੋਝ ਹੁੰਦੀਆਂ। ਕੋਈ ਬੱਚੇ ਨੇ ਜਾਣਾ ਕਾਲਜ, ਉਹਨੂੰ ਪੈਸੇ ਦੇਣੇ। ਇੱਕ ਮਾਂ ਇਹੋ ਜਿਹੀ ਹੁੰਦੀ ਹੈ ਜਿਹੜੀ ਬੱਚੇ ਨੂੰ ਫਿਰ ਵੀ ਐਂ ਹੁੰਦਾ ਉਹਨੂੰ ਵੀ ਇਹਦੇ ਕੋਲ ਹੋਣ, ਇਹਨੂੰ ਭੁੱਖ ਨਾ ਲੱਗੇ। ਹਾਲਾਂਕਿ ਮਾਂ ਕਦੇ ਬੱਚੇ ਨੂੰ ਪੈਸੇ ਉਹਨੂੰ ਖਰਾਬ ਕਰਨ ਵਾਸਤੇ ਨਹੀਂ ਦਿੰਦੀ, ਉਹਨੂੰ ਦਿਲ 'ਚ ਵਿਚਾਰੀ ਦੇ ਐਂ ਹੁੰਦਾ ਵੀ ਇਹ ਕੁਛ ਖਾ ਲਏ, ਇਹ ਭੁੱਖਾ ਨਾ ਰਹੇ, ਉੱਥੇ ਐਂ ਨਾ ਹੋਵੇ। ਸੋ ਮੇਰੀ ਵੀਡੀਓ ਲੰਬੀ ਹੁੰਦੀ ਹੈ ਅਤੇ ਬਾਕੀ ਦੀਆਂ ਗੱਲਾਂ ਆਪਾਂ ਫੇਰ ਕਰਦੇ ਰਵਾਂਗੇ। ਜਿੰਨਾ ਚਿਰ ਮਹਾਰਾਜ ਨੇ ਜ਼ਿੰਦਗੀ ਦਿੱਤੀ ਆਪਾਂ ਗੱਲਾਂ ਕਰਦੇ ਰਵਾਂਗੇ। ਜ਼ਿੰਦਗੀ ਦਾ ਕੋਈ ਭਰੋਸਾ ਨਹੀਂ। ਜਿੰਨੀ ਜ਼ਿੰਦਗੀ ਦਿੱਤੀ ਆ ਵਧੀਆ ਹੱਸ ਕੇ ਜਿਊਵੋ, ਖੇਡ ਕੇ ਜਿਊਵੋ, ਕਦੇ ਡਰੋ ਨਾ, ਕਦੇ ਰੋਗਾਂ ਤੋਂ ਨਾ ਡਰੋ। ਜਿੰਨੇ ਮੈਂ ਰੋਗਾਂ ਨਾਲ ਲੜੀ ਹੋਈ ਹਾਂ, ਕੋਈ ਲੜ ਹੀ ਨਹੀਂ ਸਕਦਾ, ਅਤੇ ਮੈਂ ਡਰਦੀ ਵੀ ਕਦੇ ਨਹੀਂ ਸੀ, ਮੈਂ ਤਾਂ ਕਦੇ ਨਹੀਂ ਸੀ ਡਰੀ। ਸੋ ਤੁਹਾਨੂੰ ਇਹੀ ਗਾਈਡ ਕਰਦੀ ਹਾਂ ਵੀ ਕਿਸੇ ਚੀਜ਼ ਤੋਂ ਡਰਨਾ ਨਹੀਂ ਹੁੰਦਾ, ਨਾ ਰੋਗ ਤੋਂ ਡਰੋ, ਨਾ ਕਿਸੇ ਚੀਜ਼ ਤੋਂ ਡਰੋ, ਸਾਹਮਣਾ ਕਰੋ। ਜਿੰਨਾ ਤੁਸੀਂ ਕਿਸੇ ਚੀਜ਼ ਤੋਂ ਡਰੋਗੇ, ਉਹੀ ਚੀਜ਼ ਤੁਹਾਨੂੰ ਡਰਾਊਗੀ। ਜਦੋਂ ਤੁਸੀਂ ਉਹਦੇ ਸਾਹਮਣੇ ਖੜ੍ਹ ਜਾਓਗੇ ਨਾ, ਉਹ ਚੀਜ਼ਾਂ ਵੀ ਤੁਹਾਨੂੰ ਡਰਾਉਣੋਂ ਹਟ ਜਾਣਗੀਆਂ। ਸਭ ਕੁਛ ਰੱਬ 'ਤੇ ਛੱਡ ਕੇ ਰੱਖਿਆ ਕਰੋ। ਜ਼ਿੰਦਗੀ 'ਚ ਜੋ ਤੁਹਾਡੇ ਲਿਖਿਆ ਉਹ ਹੋ ਕੇ ਰਹਿਣਾ।
ਜਿਹੜੇ ਇੱਥੇ ਲੋਕ ਅਮੀਰ ਆ, ਜਿਨ੍ਹਾਂ ਕੋਲ ਕਰੋੜਾਂ ਅਰਬਾਂ ਰੁਪਈਆ ਹੈ ਨਾ, ਮੈਨੂੰ ਲੱਗਦਾ ਹਫ਼ਤੇ 'ਚ ਦੋ ਦੋ ਟੈਸਟ ਕਰਾਉਂਦੇ ਆ ਉਹ, ਵੀ ਸਾਨੂੰ ਕੋਈ ਰੋਗ ਨਾ ਲੱਗ ਜੇ। ਅਤੇ ਜਦੋਂ ਉਹਨਾਂ ਦੀ ਮੌਤ ਆਉਂਦੀ ਹੈ ਤਾਂ ਮਿੰਟ 'ਚ ਲੈ ਜਾਂਦੀ ਹੈ। ਇਹ ਚੀਜ਼ਾਂ ਧਿਆਨ 'ਚ ਰੱਖੋ, ਤੁਹਾਡਾ ਪੈਸਾ ਪੂਸਾ ਕੁਛ ਨਹੀਂ ਕਰਦਾ, ਜਦੋਂ ਤੁਹਾਨੂੰ ਲਿਜਾਣਾ ਰੱਬ ਨੇ ਲੈ ਹੀ ਜਾਣਾ, ਠੀਕ ਹੈ। ਇਹਨਾਂ ਚੀਜ਼ਾਂ ਤੋਂ ਕਦੇ ਨਾ ਡਰੋ। ਨਾ ਕਿਸੇ ਨੂੰ ਮਰਨ ਦਾ ਪਤਾ ਇੱਥੇ, ਨਾ ਜਿਉਣ ਦਾ ਪਤਾ। ਇੱਥੇ ਤਾਂ ਲੋਕ ਮਰੇ ਹੋਏ ਜਿਉਂ ਜਿਉਂ ਪੈਂਦੇ ਆ। ਪਰਮਾਤਮਾ ਐਸੀ ਚੀਜ਼ ਹੈ। ਖੁਸ਼ ਰਹੋ, ਹਰ ਹਾਲਤ 'ਚ ਖੁਸ਼ ਰਹੋ, ਜਿੰਨਾ ਵੀ ਆ ਤੁਹਾਡੇ ਕੋਲ ਉਹ 'ਚ ਖੁਸ਼ ਰਹੋ, ਠੀਕ ਆ। ਜ਼ਿੰਦਗੀ 'ਚ ਸਭ ਦੇ ਟੈਨਸ਼ਨ ਆ, ਸਭ ਦੇ ਸਟਰੈਸ ਆ, ਪਰ ਇੰਨੀ ਟੈਨਸ਼ਨ ਨਾ ਲਓ ਵੀ ਆਪਦੀ ਜ਼ਿੰਦਗੀ ਬਰਬਾਦ ਕਰ ਦਿਓ। ਸਭ ਤੋਂ ਵੱਧ ਤਾਂ ਆਪਣੇ ਲਈ ਟਾਈਮ ਕੱਢਿਆ ਕਰੋ, ਆਪਣੇ ਆਪ ਨੂੰ ਟਾਈਮ ਦਿਆ ਕਰੋ। ਜਿੰਨੀ ਤੁਹਾਡੀ ਗੁੰਜਾਇਸ਼ ਆ, ਆਪਦਾ ਕੱਪੜਾ ਲੀੜਾ ਪਾਇਆ ਕਰੋ। ਮੈਂ ਨਹੀਂ ਕਹਿੰਦੀ ਵੀ ਤੁਸੀਂ 10,000 ਦਾ ਪਾਉਂਗੇ ਫੇਰ ਹੀ ਪਾਉਂਗੇ। ਮੈਂ ਗੁੰਜਾਇਸ਼ ਦੀ ਗੱਲ ਕਰਦੀ ਹਾਂ। ਗੁੰਜਾਇਸ਼ ਦਾ ਮਤਲਬ ਆਪਾਂ ਨੂੰ ਪਤਾ ਹੀ ਹੁੰਦਾ ਵੀ ਆਪਣੀ ਕਿੰਨੀ ਗੁੰਜਾਇਸ਼ ਹੈ, ਉਹਦੇ ਮੁਤਾਬਕ ਆਪਦਾ ਲੀੜਾ ਕੱਪੜਾ ਵੀ ਪਾਓ। ਢਿੱਡ 'ਚ ਸ਼ੌਂਕ ਨਾ ਰੱਖੋ, ਪਤਾ ਨਹੀਂ ਕਦੋਂ ਕਿਹੜੀ ਦੁਨੀਆ ਤੋਂ ਕਦੋਂ ਚੱਲ ਜਾਂਗੇ ਇੱਥੋਂ। ਜਿਹੜੇ ਆਪਦੇ ਵੱਸ 'ਚ ਹੁੰਦੇ ਨੇ, ਉਹ ਸ਼ੌਂਕ ਆਪਦੇ ਜ਼ਰੂਰ ਪੂਰੇ ਕਰ ਲਿਆ ਕਰੋ। ਕੱਲ੍ਹ ਕਿਸੇ ਨੇ ਨਹੀਂ ਦੇਖਿਆ, ਕਿਸੇ ਨੇ ਵੀ ਨਹੀਂ ਦੇਖਿਆ। ਕਿਸੇ ਭੈਣ ਨੂੰ ਪੁੱਛ ਲਾ, ਹਰ ਇੱਕ ਦੀਆਂ ਪੇਟੀਆਂ ਅਲਮਾਰੀਆਂ 'ਚ 20-20, 25-25 ਸੂਟ ਪਏ ਹੁੰਦੇ ਆ ਅਤੇ ਘਰੇ ਪਾਈ ਫਿਰਨਗੀਆਂ ਵਿਚਾਰੀਆਂ, ਇਹ ਸੋਚ ਕੇ ਪੱਟ ਝੀਟੇ ਪਾਈ ਫਿਰਨਗੀਆਂ ਪੁਰਾਣੇ ਧਰਾਣੇ ਵੀ ਉਹ ਪਏ ਰਹਿਣ ਦੇ, ਨਵੇਂ ਕਿਤੇ ਕੰਮ ਕਿੱਥੇ ਕੰਮ ਆਉਣੇ ਆ। ਰਿਸ਼ਤੇਦਾਰ ਤਾਂ ਤੁਹਾਨੂੰ ਕੋਈ ਸੱਦਦਾ ਨਹੀਂ, ਕੋਈ ਝੱਲਦਾ ਨਹੀਂ, ਕੋਈ ਤੁਹਾਨੂੰ ਇੱਕ ਘੰਟਾ ਘਰੇ ਨਹੀਂ ਝੱਲ ਸਕਦਾ। ਅਗਲੇ ਨੂੰ ਹੁੰਦਾ ਇਹ ਆ ਗਏ ਵਗ ਜੇ, ਇਹਦੀ ਆਥਣ ਦੀ ਰੋਟੀ ਨਾ ਬਣਾਉਣੀ ਪੈ ਜੇ। ਰਿਸ਼ਤੇਦਾਰੀਆਂ ਤਾਂ ਆ ਰਹਿ ਗਈਆਂ, ਫਿਰ ਕਾਹਦੀ ਖਾਤਰ ਆਪਾਂ ਕੱਪੜੇ ਸਾਂਭੇ ਆ? ਠੀਕ ਆ, ਆਪਦੇ ਕੱਪੜੇ ਪਾਓ, ਹੰਢਾਓ। ਅੱਗੇ ਸੀ ਲੋਕ ਵੀ ਬਾਹਰ ਅੰਦਰ ਜਾਂਦੇ ਸੀ, ਕੋਈ ਦੋ ਦੋ ਰਾਤਾਂ ਰਹਿੰਦੇ ਸੀ, ਲੋੜ ਪੈਂਦੀ ਸੀ। ਹੁਣ ਕਿੱਥੇ, ਹੁਣ ਤਾਂ ਵੱਧ ਤੋਂ ਵੱਧ ਲੋਕ ਟੂਰਾਂ 'ਤੇ ਜਾਂਦੇ ਆ। ਟੂਰਾਂ 'ਤੇ ਜਾ ਕੇ ਇੰਜੋਏ, ਅਸੀਂ ਜਾਂਦੇ ਹਾਂ ਟੂਰਾਂ 'ਤੇ ਜਾ ਕੇ ਆਪਦਾ ਜਿਹੜਾ ਮਨ ਉਹਨੂੰ ਖੁਸ਼ ਕਰ ਲਿਆਉਂਦੇ ਹਾਂ। 2 ਦਿਨ ਸਾਡੇ ਕੋਲੇ ਪੈਸੇ, 2 ਦਿਨਾਂ ਦੇ 2 ਦਿਨ ਵਗ ਜਾਂਦੇ ਹਾਂ, ਇੱਕ ਦਿਨ ਦੇ ਇੱਕ ਦਿਨ ਜਾ ਆਉਂਦੇ ਹਾਂ। ਜਮਾਂ ਨਹੀਂ ਪੈਸੇ ਤਾਂ ਅੰਮ੍ਰਿਤਸਰ ਸਾਹਿਬ ਜਾ ਆਉਂਦੇ ਹਾਂ, ਮੱਥਾ ਟੇਕ ਕੇ ਆਉਂਦੇ ਹਾਂ, ਕੋਈ ਗੱਲ ਨਹੀਂ, ਮਨ ਖੁਸ਼ ਹੋ ਜਾਂਦਾ। ਉੱਥੇ ਦੋ ਦੋ ਦਿਨ ਰਹਿੰਦੇ ਹਾਂ, ਸੇਵਾ ਕਰਦੇ ਹਾਂ, ਕਿਉਂਕਿ ਤੁਹਾਨੂੰ ਪਤਾ ਗੁਰੂ ਘਰਾਂ 'ਚ ਲੰਗਰ ਦੀ ਤੋਟ ਨਹੀਂ ਹੁੰਦੀ। ਸੋ ਇਹ ਗੱਲਾਂ ਦਿਮਾਗ 'ਚੋਂ ਕੱਢ ਦਿਓ ਵੀ ਤੁਹਾਨੂੰ ਕੋਈ ਇਨਾਮ ਦੇਊਗਾ, ਇੱਥੇ ਇਨਾਮ ਕੋਈ ਨਹੀਂ ਦਿੰਦਾ। ਇਸ ਦੁਨੀਆ ਦੇ ਉੱਤੇ ਜਿਹੜਾ ਬੰਦਾ ਆ ਗਿਆ, ਉਹਨੂੰ ਕੋਈ ਇਨਾਮ ਨਹੀਂ ਦਿੰਦਾ, ਨਾ ਕੋਈ ਉਹਨੂੰ ਚੰਗਾ ਸਮਝੇ। ਸੋ ਇਹ ਤਾਂ ਦਿਲ 'ਚੋਂ ਕੱਢ ਦੇ, ਚੰਗਾ ਬਣਨ ਦੀ ਤਾਂ ਕੋਸ਼ਿਸ਼ ਕਿਤੇ ਕਰੋ ਨਾ, ਬਸ ਆਪਦੇ ਰੱਬ ਦੀਆਂ ਨਜ਼ਰਾਂ 'ਚ ਚੰਗੇ ਬਣ ਕੇ ਰਹੋ। ਜੇ ਦੁਨੀਆ ਨੂੰ ਜਿੱਤਣ ਲੱਗ ਗਏ ਨਾ, ਆਪ ਹਾਰ ਜਾਓਗੇ। ਸੋ ਆਪਣੇ ਪਰਿਵਾਰ ਤੀਕਰ ਮਤਲਬ ਰੱਖੋ, ਆਪਦੇ ਘਰ ਤੀਕਰ ਰੱਖੋ, ਲੋਕਾਂ ਦੀਆਂ ਇੱਧਰ ਉੱਧਰ ਦੀਆਂ ਨਾ ਸੁਣੋ, ਨਾ ਕਿਸੇ ਦੀਆਂ ਕਰੋ, ਕੀ ਲੈਣਾ ਕਿਸੇ ਤੋਂ? ਕਿਉਂਕਿ ਇਹ ਗੱਲਾਂ ਮੈਂ ਹੰਢਾ ਚੁੱਕੀ ਹਾਂ ਤੁਹਾਡੇ ਨਾਲ, ਤਾਂ ਗੱਲਾਂ ਕਰਦੀ ਹਾਂ। ਤੁਸੀਂ ਇੱਕ ਕੋਲੇ ਦਰਦ ਫਰੋਲੋਗੇ ਨਾ, ਤੁਹਾਡੇ 10 ਦਰਦ ਬਣਾ ਕੇ ਲੋਕਾਂ ਕੋਲੇ ਜਲੂਸ ਕੱਢ ਦੂ ਤੁਹਾਡਾ। ਆਪਣੇ ਆਪ 'ਚ ਮਸਤ ਰਹੋ। ਜੇ ਗੱਲਾਂ ਕਰਨੀਆਂ ਹੁੰਦੀਆਂ ਤਾਂ ਪਰ ਆਪਦੇ ਜਿਹੜੇ ਵੀ ਧਰਮ ਨੂੰ ਮੰਨਦੇ ਆ, ਪਰਮਾਤਮਾ ਨਾਲ ਕਰ ਲਿਆ ਕਰੋ, ਸੁਣਦਾ ਉਹ। ਬਸ ਆਪਾਂ ਨੂੰ ਇੱਕੋ ਨਜ਼ਰ ਨਹੀਂ ਆਉਂਦਾ, ਸੁਣਦਾ ਜ਼ਰੂਰ ਹੈ। ਐ ਹੁਣ ਜੇ ਮੈਂ ਚਾਰ ਚੁਫੇਰੇ ਝਾਕਾਂ, ਪਰਮਾਤਮਾ ਆਪਣੀ ਆਤਮਾ 'ਚ ਵੱਸਦਾ ਹੁੰਦਾ, ਆਪਣੇ ਆਲੇ ਦੁਆਲੇ ਹੁੰਦਾ। ਸੋ ਮੇਰੀ ਵੀਡੀਓ ਲੰਬੀ ਹੋ ਗਈ, ਆਪਾਂ ਫੇਰ ਕਰਾਂਗੇ ਗੱਲ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਸੱਚੇ ਪਾਤਸ਼ਾਹ ਵਾਹਿਗੁਰੂ, ਧੰਨ ਧੰਨ ਗੁਰੂ ਸ੍ਰੀ ਰਾਮਦਾਸ ਜੀ ਆਪ ਜੀ ਦੇ ਸਾਰੇ ਦੁੱਖ ਦੂਰ ਕਰੇ। ਜੋ ਵੀ ਮੇਰੇ ਭੈਣ ਭਰਾ ਕੋਈ ਦੁੱਖ ਤਕਲੀਫਾਂ ਨਾਲ ਲੜ ਰਹੇ ਆ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੀਂ। ਅਤੇ ਸੱਚ ਹੋਰ ਨਵੀਂ ਗੱਲ, ਜਦੋਂ ਵੀ ਕਿਸੇ ਨੂੰ ਕੋਈ ਹਾਲ ਪੁੱਛਦਾ, ਚਾਹੇ ਤੁਸੀਂ ਬਿਮਾਰ ਹੋ ਚਾਹੇ ਤੰਦਰੁਸਤ ਹੋ, ਹਰ ਇੱਕ ਨੂੰ ਇਹੀ ਗੱਲ ਕਿਹਾ ਕਰੋ। ਜਦੋਂ ਤੁਹਾਨੂੰ ਅਗਲਾ ਕਹਿੰਦਾ ਹੁੰਦਾ ਵੀ ਕਿਵੇਂ ਹੋ, ਅਤੇ ਤੂੰ ਮੁੜ ਕੇ ਇੱਕੋ ਹੀ ਗੱਲ ਕਿਹਾ ਕਰੋ, ਚੜ੍ਹਦੀ ਕਲਾ 'ਚ ਹਾਂ ਜੀ। ਫਿਰ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਹੀ ਰੱਖਦਾ, ਕਿਉਂਕਿ ਤੁਹਾਡੀ ਜੀਭ ਦੇ ਬੋਲ ਨਿਕਲੇ ਪੂਰੇ ਹੋ ਜਾਂਦੇ ਕਈ ਵਾਰੀ।
ਸੋ ਮੇਰਾ ਇਹ ਨਵਾਂ ਚੈਨਲ ਹੈ ਜੀ, goldanpunjabvloge03। ਇਹਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰੋ, ਕਮੈਂਟ ਕਰੋ, ਨਾ ਕਰੋ, ਤੁਹਾਡੀ ਮਰਜ਼ੀ ਹੈ, ਪਰ ਸਬਸਕ੍ਰਾਈਬ ਵੀ ਕਰੋ, ਦੇਖਿਆ ਵੀ ਕਰੋ। ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਸੱਚੇ ਪਾਤਸ਼ਾਹ ਤੁਹਾਨੂੰ ਸਦਾ ਖੁਸ਼ ਰੱਖੇ।